Sidhu Moosewala ਤੇ ਬਣੀ B B C London ਦੀ ਡਾਕਿਊਮੈਂਟਰੀ ਦੇ ਉੱਤੇ ਰੋਕ ਲਗਾਉਣ ਦੀ ਮੰਗ। ਮੂਸੇਵਾਲਾ ਦੇ ਪਿਤਾ ਨੇ ਮਹਾਰਾਸ਼ਟਰ ਪੁਲਿਸ ਨੂੰ ਕੀਤੀ ਸ਼ਿਕਾਇਤ, ਕਿਹਾ ਡਾਕਿਊਮੈਂਟਰੀ ਦੇ ਨਾਲ ਮਰਡਰ ਕੇਸ ਦੇ ਟ੍ਰਾਇਲ ਤੇ ਪੈ ਸਕਦਾ ਹੈ ਅਸਰ। ਗਿਆਰਾਂ ਜੂਨ ਨੂੰ ਮੂਸੇਵਾਲਾ ਦੇ ਜਨਮ ਦਿਨ ਮੌਕੇ ਮੂਸੇਵਾਲਾ ਦੀ ਨਵੀਂ ਈਪੀ ਹੋਵੇਗੀ ਰਿਲੀਜ਼। ਪਿਤਾ balkaur singh ਨੇ ਸ਼ੇਅਰ ਕੀਤਾ ਪੋਸਟਰ। ਮੂਸੇਵਾਲਾ ਦੇ ਹੁਣ ਤੱਕ ਨੌਂ ਗੀਤ ਹੋ ਚੁੱਕੇ ਨੇ ਰਿਲੀਜ਼। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਸੀਐਮ ਮਾਨ ਦੇ ਉੱਤੇ ਤੰਜ, ਬੋਲੇ ਗੱਲਾਂ ਬਣਾਉਣ ਦੇ ਵਿੱਚ ਮਾਹਰ ਹੁੰਦੇ ਨੇ ਕਲਾਕਾਰ, ਕਿਸਾਨਾਂ ਦੀਆਂ ਸਮੱਸਿਆਵਾਂ ਦਾ ਕਰੋ ਹੱਲ। ਨਹੀਂ ਰੁਕ ਰਿਹਾ ਪੰਜਾਬ ਕਾਂਗਰਸ ਦਾ ਅੰਦਰੂਨੀ ਕਲੇਸ਼। ਭਾਰਤ ਭੂਸ਼ਣ ਆਸ਼ੂ ਦੇ ਪੋਸਟਰਾਂ ਦੇ ਵਿੱਚੋਂ ਮੁੜ ਰਾਜਾ ਵੜਿੰਗ ਤੇ ਸੁਖਜਿੰਦਰ ਰੰਧਾਵਾ ਗਾਇਬ। ਲੁਧਿਆਣਾ 'ਚ ਲਗਾਏ ਗਏ ਨੇ ਨਵੇਂ ਪੋਸਟਰ। ਸਮਾਣਾ ਦੇ ਵਿੱਚ ਸੀਐਮ ਮਾਨ ਨੇ ਸਕੂਲ ਵੈਨ ਹਾਦਸੇ ਦੇ ਪੀੜਤ ਪਰਿਵਾਰਾਂ ਦੇ ਨਾਲ ਕੀਤੀ ਮੁਲਾਕਾਤ, ਬੋਲੇ ਐਫ ਆਈ ਆਰ ਦੇ ਵਿੱਚ ਦੇਰੀ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਹੋਵੇਗਾ ਐਕਸ਼ਨ। ਚਿਲਡਰਨ ਮੈਮੋਰੀਅਲ ਬਣਾਉਣ ਦਾ ਵੀ ਕੀਤਾ ਐਲਾਨ। ਗੁਰਪ੍ਰੀਤ ਸਿੰਘ ਹਰੀਨੌ ਕਤਲਕਾਂਡ ਮਾਮਲੇ ਦੇ ਵਿੱਚ ਪੁਲਿਸ ਨੇ ਡੇਟਿੰਗ ਐਪ ਟਿੰਡਰ ਤੋਂ ਮੰਗੀ ਜਾਣਕਾਰੀ। ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੇ ਸ਼ੱਕੀ ਖਾਤੇ ਦੀ ਮੰਗੀ ਗਈ ਡਿਟੇਲ। ਟਿੰਡਰ ਤੇ ਬਣਿਆ ਹੈ ਅੰਮ੍ਰਿਤ ਸੰਧੂ ਨਾਮ ਦਾ ਇੱਕ ਅਕਾਊਂਟ। ਨਾਸਿਰ ਢਿੱਲੋਂ ਦਾ ਖਾਲਿਸਤਾਨੀ ਕਨੈਕਸ਼ਨ ਆਇਆ ਸਾਹਮਣੇ। YouTube channel ਦੇ ਜ਼ਰੀਏ ਚਲਾ ਰਿਹਾ ਹੈ ਖਾਲਿਸਤਾਨੀ ਏਜੰਡਾ। ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀ ਕਰ ਰਿਹਾ ਸੀ ਕੋਸ਼ਿਸ਼। YouTuber Jasbir Singh ਦਾ ਪੁਲਿਸ ਨੂੰ ਮਿਲਿਆ ਹੋਰ ਦੋ ਦਿਨ ਦਾ ਰਿਮਾਂਡ। ਸੱਤ ਦਿਨ ਦੀ ਸੀ ਡਿਮਾਂਡ। ਜਾਸੂਸੀ ਮਾਮਲੇ ਦੇ ਵਿੱਚ ਪਿਛਲੇ ਦਿਨੀ ਹੋਈ ਸੀ ਗ੍ਰਿਫਤਾਰੀ। ਪਟਿਆਲਾ ਦੇ ਵਿੱਚ ਪੁਲਿਸ ਤੇ ਗੈਂਗਸਟਰ ਦੇ ਵਿਚਾਲੇ ਮੁੱਠਭੇੜ। ਪੁਲਿਸ ਦੀ ਫਾਇਰਿੰਗ ਦੇ ਵਿੱਚ ਜ਼ਖਮੀ ਹੋਇਆ ਬਦਮਾਸ਼। ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ ਮੁਲਜ਼ਮ। ਪੰਚਕੁਲਾ ਦੇ ਅਮਰਾਵਤੀ ਕਤਲਕਾਂਡ ਦੀ ਪਿਊਸ਼ ਪਿਪਲਾਨੀ ਨੇ ਲਈ ਜ਼ਿੰਮੇਵਾਰੀ। ਖੁਦ ਵੀਡੀਓ ਸ਼ੇਅਰ ਕਰਕੇ ਕਤਲ ਕਰਨ ਦੀ ਕਹੀ ਗੱਲ। ਬੀਤੇ ਦਿਨੀ ਸ਼ੁੱਕਰਵਾਰ ਨੂੰ ਅਮਰਾਵਤੀ ਮਾਲ ਦੇ ਬਾਹਰ ਸੋਨੂ ਨੂੰ ਮਾਰੀਆਂ ਗਈਆਂ ਸਨ ਗੋਲੀਆਂ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਅੱਜ ਕੱਲ੍ਹ ਮੂਸੇਵਾਲਾ ਦੀ ਨਵੇਂ ਗੀਤ ਦੀ ਵੀ ਤੇ ਨਵੀਂ ਕੰਟਰੋਵਰਸੀ ਦੀ ਵੀ ਅਸੀਂ ਜ਼ਿਕਰ ਕਰਾਂਗੇ। ਇਸ ਦੇ ਨਾਲ ਨਾਲ ਉਸ ਪੋਸਟਰ ਦੀ ਜਿਸ ਪੋਸਟਰ ਨੂੰ ਲੈ ਕੇ ਬਵਾਲ ਹੋ ਰਿਹਾ ਹੈ। ਇੱਕ ਪੁਰਾਣਾ ਪੋਸਟਰ ਸੀ, ਫਿਰ ਇੱਕ ਨਵਾਂ ਪੋਸਟਰ ਆਇਆ, ਹੁਣ ਇੱਕ ਨਵਾਂ ਪੋਸਟਰ ਹੋਰ ਆ ਗਿਆ ਤੇ ਜਿਹੜੀ ਵਿਵਾਦ ਵਾਲੀ ਕਹਾਣੀ ਹੈ ਉਹ ਖਤਮ ਨਹੀਂ ਹੋ ਰਹੀ। ਕੁਝ ਹੋਰ ਵੀ ਪੰਜਾਬ ਦੀਆਂ ਖਬਰਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ, ਪਰ ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਖਬਰ sidhu moosewala ਦੇ ਨਾਲ ਜੁੜੀ ਹੋਈ। ਮੂਸੇਵਾਲਾ ਦੇ ਪਿਤਾ ਨੇ ਡੀਜੀਪੀ ਮਹਾਰਾਸ਼ਟਰ ਨੂੰ ਅਪੀਲ ਕੀਤੀ ਹੈ। ਜਾਂ ਮੂਸੇਵਾਲਾ ਦੇ ਉੱਤੇ ਇੱਕ ਬਣੀ ਡਾਕੂਮੈਂਟਰੀ ਦੇ ਉੱਤੇ ਜਿਹੜੇ ਕਾਬਲੇ ਗੌਰ ਹੈ ਕਿ ਇਤਰਾਜ਼ ਜਤਾਇਆ ਗਿਆ। ਇਸ ਖਬਰ ਤੋਂ ਹੀ ਸ਼ੁਰੂਆਤ ਕਰ ਰਹੇ ਹਾਂ।
ਮੂਸੇਵਾਲਾ ਦੇ ਉੱਤੇ ਬਣੀ B B C ਦੀ ਡਾਕੂਮੈਂਟਰੀ ਦੇ ਉੱਤੇ ਰੋਕ ਲਗਾਉਣ ਦੀ ਪਰਿਵਾਰ ਮੰਗ ਕਰ ਰਿਹਾ ਹੈ। ਮੂਸੇਵਾਲਾ ਦੇ ਪਿਤਾ balkaur singh ਨੇ ਮਹਾਰਾਸ਼ਟਰ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਕਿ ਗਿਆਰਾਂ ਜੂਨ ਨੂੰ ਪਬਲਿਕ ਸਕਰੀਨਿੰਗ ਰੋਕੀ ਜਾਵੇ। B B C ਨੇ ਮੂਸੇਵਾਲਾ ਦੇ ਮਰਡਰ ਦੇ ਉੱਤੇ ਇੱਕ ਡਾਕੂਮੈਂਟਰੀ ਬਣਾਈ ਹੈ ਤੇ ਪਰਿਵਾਰ ਕਹਿ ਰਿਹਾ ਹੈ, balkaur singh ਕਹਿ ਰਹੇ ਨੇ, sidhu moosewala ਦੇ ਪਿਤਾ ਨੇ, ਉਹ ਕਹਿ ਰਹੇ ਨੇ ਕਿ ਸਾਡੇ ਤੋਂ ਬਿਨਾਂ ਪੁੱਛੇ ਡਾਕੂਮੈਂਟਰੀ ਬਣਾਈ ਗਈ, ਮੂਸੇਵਾਲਾ ਦੀਆਂ ਫੋਟੋਆਂ ਦਾ ਸਾਡੀ ਮਰਜ਼ੀ ਤੋਂ ਬਿਨਾਂ ਇਸਤੇਮਾਲ ਕੀਤਾ ਗਿਆ। ਮਰਡਰ ਕੇਸ ਦਾ ਅਜੇ ਕੋਰਟ ਦੇ ਵਿੱਚ ਟ੍ਰਾਇਲ ਚੱਲ ਰਿਹਾ ਹੈ ਤੇ ਡਾਕੂਮੈਂਟਰੀ ਦੇ ਨਾਲ ਮਰਡਰ ਕੇਸ ਦੇ ਟ੍ਰਾਇਲ ਦੇ ਉੱਤੇ ਅਸਰ ਪੈ ਸਕਦਾ ਹੈ, ਇਹ ਜ਼ਿਕਰ ਕੀਤਾ ਗਿਆ ਹੈ। ਔਰ ਨਿਊਜ਼ ਅਠਾਰਾਂ ਨੇ ਐਕਸਕਲੂਸਿਵ ਗੱਲਬਾਤ ਕੀਤੀ ਹੈ sidhu moosewala ਦੇ ਪਿਤਾ balkaur singh ਦੇ ਨਾਲ, ਉਹ ਕੁਝ ਹੀ ਪਲਾਂ 'ਚ ਮੈਂ ਤੁਹਾਨੂੰ ਸੁਣਾਵਾਂਗਾ, ਪਰ ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸ ਦਵਾਂ। ਮੂਸੇਵਾਲਾ ਦੇ ਪਿਤਾ ਦੇ ਵੱਲੋਂ ਮਹਾਰਾਸ਼ਟਰ ਦੇ ਪੁਲਿਸ ਦੇ ਡੀਜੀਪੀ ਨੂੰ ਇਹ ਕੰਪਲੇਂਟ ਕੀਤੀ ਗਈ ਹੈ। ਗਿਆਰਾਂ ਜੂਨ ਹੈ, ਮੈਂ ਆਪਣੀ ਟੀਮ ਨੂੰ ਕਹਾਂਗਾ ਇੱਕ ਵਾਰ ਜ਼ਰੂਰ ਦੇਖ ਲੈਣ। ਗਿਆਰਾਂ ਜੂਨ ਦੀ ਪਬਲਿਕ ਸਕਰੀਨਿੰਗ ਰੋਕਣ ਦੀ ਮੰਗ ਕੀਤੀ ਗਈ ਹੈ ਕਿ ਗਿਆਰਾਂ ਜੂਨ ਨੂੰ ਜਿਹੜੀ sidhu moosewala ਦੇ ਜਨਮ ਦਿਨ ਦੇ ਮੌਕੇ ਦੇ ਉੱਤੇ B B C London ਦੇ ਵੱਲੋਂ ਬਣਾਈ ਗਈ ਡਾਕੂਮੈਂਟਰੀ ਹੈਗੀ ਹੈ, ਉਸ ਦੀ ਸਕਰੀਨਿੰਗ ਰੋਕੀ ਜਾਵੇ ਔਰ ਉਸ ਨੂੰ ਲੈ ਕੇ ਹੀ ਇੱਕ ਤਾਂ ਕੰਪਲੇਂਟ ਕੀਤੀ ਗਈ ਹੈ। ਔਰ ਦੂਜਾ ਕਾਬਲੇ ਗੌਰ ਹੈ ਕਿ ਇਸ ਦੇ ਵਿੱਚ sidhu moosewala ਦੇ ਪਿਤਾ ਨੇ ਜਿਹੜੇ sidhu moosewala ਦੇ ਪਿਤਾ ਨੇ ਇੱਕ ਲੀਗਲ ਨੋਟਿਸ ਵੀ ਭੇਜਿਆ B B C ਦੀ ਟੀਮ ਨੂੰ। ਤਾਂ ਦੋਵੇਂ ਚੀਜ਼ਾਂ ਹੋਈਆਂ ਨੇ। ਹੁਣ ਦੇਖਣਾ ਹੋਏਗਾ ਕਿ ਪੁਲਿਸ ਇਸ ਦੇ ਉੱਤੇ ਕੀ ਕਰਦੀ ਹੈ ਜਾਂ B B C London ਵਾਲੇ ਕੀ ਕਰਦੇ ਨੇ। ਪਰ ਕਾਬਲੇ ਗੌਰ ਹੈ ਕਿ ਗਿਆਰਾਂ ਤਰੀਕ ਨੂੰ sidhu moosewala ਦਾ ਇੱਕ ਪਾਸੇ ਇੱਕ ਨਵੀਂ ਈਪੀ ਰਿਲੀਜ਼ ਕੀਤੀ ਜਾਏਗੀ, ਪਰਿਵਾਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਔਰ ਦੂਜੇ ਪਾਸੇ ਜਿਹੜਾ ਤੁਸੀਂ ਕਹਿ ਸਕਦੇ ਹੋ ਕਿ ਇਹ ਇੱਕ ਨਵਾਂ ਵਿਵਾਦ ਖੜਾ ਹੋ ਗਿਆ ਕਿ ਇੱਕ ਡਾਕੂਮੈਂਟਰੀ ਬਣਾਈ ਗਈ ਔਰ ਉਸ ਡਾਕੂਮੈਂਟਰੀ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਸਕਰੀਨਿੰਗ ਗਿਆਰਾਂ ਤਰੀਕ ਨੂੰ ਹੋਣੀ ਹੈ ਔਰ ਗਿਆਰਾਂ ਤਰੀਕ ਵਾਲੀ ਸਕਰੀਨਿੰਗ ਨੂੰ ਰੋਕਿਆ ਜਾਵੇ। ਕੁੱਲ ਮਿਲਾ ਕੇ ਦੇਖਣਾ ਹੋਏਗਾ ਕਿ ਇਹ ਸਕਰੀਨਿੰਗ ਰੁਕਦੀ ਹੈ, ਨਹੀਂ ਰੁਕਦੀ, ਜਾਂ ਫਿਰ ਪੁਲਿਸ ਦੇ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਹੈ। ਔਰ ਕਾਬਲੇ ਗੌਰ ਇਹ ਵੀ ਹੈ ਕਿ ਲੀਗਲ ਨੋਟਿਸ ਵੀ ਭੇਜ ਦਿੱਤਾ ਗਿਆ, ਅਜੇ ਤੱਕ ਅਦਾਲਤ ਦਾ ਰੁਖ ਨਹੀਂ ਕੀਤਾ ਗਿਆ, ਪਰ ਲੀਗਲ ਨੋਟਿਸ ਜ਼ਰੂਰ ਭੇਜ ਦਿੱਤਾ ਗਿਆ ਹੈ ਪਰਿਵਾਰ ਦੇ ਵੱਲੋਂ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਨਿਊਜ਼ ਅਠਾਰਾਂ ਨੇ ਗੱਲਬਾਤ ਕੀਤੀ ਹੈ ਮੂਸੇਵਾਲਾ ਦੇ ਪਿਤਾ ਦੇ ਨਾਲ, ਉਹ ਕੀ ਕੁਝ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਵਾਉਂਦੇ ਹਾਂ।
ਬਲਕੌਰ ਜੀ, ਸਵਾਗਤ ਹੈ news eighteen punjab ਤੇ। ਤੇ ਜੇ ਇਹ ਜਿਹੜੀ B B C ਦੀ ਡਾਕੂਮੈਂਟਰੀ ਨੂੰ ਤੁਸੀਂ ਰੋਕਣ ਦੀ, ਸਕਰੀਨਿੰਗ ਦੀ ਮੰਗ ਕੀਤੀ ਗਈ ਹੈ, ਥੋੜਾ ਵਿਸਤਾਰ ਨਾਲ ਦੱਸੋਗੇ ਇਹ ਕੀ ਮਾਮਲਾ ਹੈ, ਕਦੋਂ ਸ਼ੁਰੂ ਹੋਇਆ?
ਅਹ ਮਾਮਲਾ ਕੀ ਹੈ, ਖੈਰ ਬਿਹਤਰ ਇਹ ਅਦਾਰਾ ਹੀ ਦੱਸ ਸਕਦਾ, ਪਰੰਤੂ ਅਸੀਂ ਇਹਨਾਂ ਨੂੰ ਇੱਕ ਬੇਨਤੀ ਵਾਰ-ਵਾਰ ਇਹ ਕਰਦੇ ਰਹੇ ਹਾਂ ਵੀ ਪਲੀਜ਼ ਸਾਡਾ ਟ੍ਰਾਇਲ ਪੂਰਾ ਹੋ ਲੈਣ ਦਿਓ, ਕਿਉਂਕਿ ਤੁਸੀਂ ਜੋ ਕੀ ਦਿਖਾ ਰਹੇ ਹੋ ਸਾਨੂੰ ਕੁਝ ਨਹੀਂ ਪਤਾ, ਤੁਸੀਂ ਕਿਹਨੂੰ ਇੰਟਰਵਿਊ ਕੀਤਾ ਸਾਨੂੰ ਨਹੀਂ ਪਤਾ, ਤੁਸੀਂ ਸਾਡੇ ਕਿਹੜੇ ਦੋਸਤ ਨੇ ਸਿੱਧੂ ਦੇ ਜਿਨ੍ਹਾਂ ਨੂੰ ਤੁਸੀਂ ਕਿੱਥੋਂ ਲੱਭ ਲਿਆ ਕਿ ਪਤਾ ਨਹੀਂ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ, ਉਹ ਉਹ ਪੋਜ਼ਿਟਿਵ ਸਾਡੇ ਹੱਕ 'ਚ ਦੇ ਰਿਹਾ, ਸਾਡੇ ਵਿਰੁੱਧ, ਸਾਨੂੰ ਕਿਸੇ ਗੱਲ ਦੀ ਕੋਈ ਜਾਣਕਾਰੀ ਨਹੀਂ ਹੈ।
ਜੀ। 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 ਜੀ।
ਤੇ ਇਹ ਧੱਕੇ ਨਾਲ ਮਤਲਬ ਇਹ ਜਿਹੜੀ ਡਾਕੂਮੈਂਟਰੀ ਹੈ ਉਹ ਬਣਾਉਣ ਨੂੰ ਫਿਰਦੇ। ਪਰ ਮੈਂ ਤਾਂ ਇੱਕ ਬੇਨਤੀ ਕਰੀ ਹੈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਵੀ ਜੇ ਤਾਂ ਤੁਹਾਡੇ ਕੋਲੇ ਏਡੇ ਪੁਖਤਾ ਕੋਈ ਸਬੂਤ ਨੇ, ਤੁਸੀਂ ਇਹਦੀ ਕੋਈ ਘੋਖ ਪੜਤਾਲ ਕੀਤੀ ਤਾਂ ਸਾਡੀ ਸਿੱਟ ਦੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਤੁਹਾਨੂੰ, ਕਿਉਂਕਿ ਸਾਨੂੰ ਬੜੀ ਲੋੜ ਹੈ।
ਜੀ।
ਨਹੀਂ ਤਾਂ ਮੈਨੂੰ ਇਹ ਲੱਗਦਾ ਤੁਸੀਂ ਭੰਬਲ ਭੂਸਾ ਪਾ ਕੇ ਸਾਡੇ ਦੋਸ਼ੀਆਂ ਦੇ ਹੱਕ 'ਚ ਭੁਗਤ ਰਹੇ ਹੋ, ਜਿੱਥੇ ਤੱਕ ਜਿਹੜਾ ਖਦਸ਼ਾ ਮੈਨੂੰ ਹੈ ਇਸ ਸਮੇਂ, ਕਿਉਂਕਿ ਸਾਡੀਆਂ ਦੋ ਬੜੀਆਂ ਇੰਪੋਰਟੈਂਟ ਜੋ ਗਵਾਹਾਂ ਦੀਆਂ ਗਵਾਹੀਆਂ ਹੋ ਚੁੱਕੀਆਂ ਨੇ, ਮੇਰੀ ਗਵਾਹੀ ਚੱਲ ਰਹੀ ਹੈ ਤੇ ਅਗਲੇ ਦੋ ਤਿੰਨ ਮਹੀਨਿਆਂ 'ਚ ਉਹ ਕੰਪਲੀਟ ਹੋਣੀ ਹੈ।
ਜੀ। ਪਰ ਜੀ।
ਉਸ ਤੋਂ ਬਾਅਦ ਅਗਲੀਆਂ ਗਵਾਹੀਆਂ ਪੁਲਿਸ ਦੀ ਜੋ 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 ਵੀ ਅਦਾਲਤ ਦਾ ਸਿਸਟਮ ਹੈ ਉਹਦੇ ਉਹਦੇ ਹਿਸਾਬ ਨਾਲ ਅੱਗੇ ਚੱਲਣਾ ਹੈਗਾ।
ਜੀ।
ਤਾਂ ਫਿਰ ਤੁਹਾਨੂੰ ਡਾਕੂਮੈਂਟਰੀ ਤੁਸੀਂ ਕੀ ਦਿਖਾਓਗੇ ਡਾਕੂਮੈਂਟਰੀ ਇਸ ਤੋਂ ਪਹਿਲਾਂ?
ਜੀ। ਸਰ ਬਲਕੌਰ ਜੀ, ਇੱਕ ਗੱਲ, ਇੱਕ ਸਵਾਲ ਹੋਰ ਹੈ ਕਿ ਇਹ ਇਹਨਾਂ ਨੇ ਤੁਹਾਨੂੰ ਕੰਟੈਕਟ ਕੀਤਾ ਸੀ, ਤੁਸੀਂ ਆਪਣਾ ਵਰਜ਼ਨ ਦੇਣ ਲਈ ਰੋਕਿਆ ਸੀ ਵੀ ਹਲੇ ਟ੍ਰਾਇਲ ਚੱਲ ਰਿਹਾ, ਇਹ ਕਦੋਂ ਕੰਟੈਕਟ ਕੀਤਾ ਸੀ?
ਅਸੀਂ ਇਹ ਦੋ ਹਜ਼ਾਰ ਤੇਈ ਤੋਂ ਲੱਗ ਰਹੇ ਨੇ ਜੀ ਵੈਸੇ ਤਾਂ।
ਅੱਛਾ ਜੀ।
ਹਾਂਜੀ, ਅਸੀਂ ਉਦੋਂ ਹੀ ਮਨਾ ਕਰਦੇ ਵੀ ਨਹੀਂ, ਅਸੀਂ ਜਿੰਨਾ ਚਿਰ ਸਾਡਾ ਅਦਾਲਤ ਜੋ ਕੋਰਟ ਚੋਂ ਕੋਈ ਫੈਸਲਾ ਨਹੀਂ ਆਉਂਦਾ, ਅਸੀਂ ਕੋਈ ਇਹਦੇ ਉੱਤੇ ਕੋਈ ਫਿਲਮ, ਕੋਈ ਮੂਵੀ, ਕੋਈ ਕੁਛ ਵੀ ਕਿਸੇ ਤਰ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਪਰਿਵਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ।
ਜੀ। ਜੀ। ਜੀ।
ਹਾਂ, ਤੁਸੀਂ ਨਹੀਂ ਹਟਦੇ ਭਾਈ, ਮੈਂ ਕੀ ਕਰਾਂ, ਜਿਹਦੇ ਜਿਹਦੇ ਨਾਲ ਲੜਾਂ ਜਾ ਕੇ।
ਸਿੱਧੂ ਦੇ ਯਾਰ ਦੋਸਤਾਂ ਦਾ ਜ਼ਿਕਰ ਹੈ ਇਸ ਮੈਸੇਜ ਵਿੱਚ ਕਿ ਸਿੱਧੂ ਦੇ ਯਾਰ ਦੋਸਤ ਜਿਹੜੇ ਕਦੇ ਸਾਹਮਣੇ ਨਹੀਂ ਆਏ, ਉਹਨਾਂ ਦਾ ਵੀ ਇਹਦੇ ਵਿੱਚ ਵਰਜਨ ਹੈ। ਇਹ ਕਿਹੜੇ ਯਾਰ ਦੋਸਤ, ਕੋਈ ਕਿਸੇ ਨਾਲ ਗੱਲ ਹੋਈ ਹੋਏ ਜਾਂ ਕਿਸੇ ਨੇ ਤੁਹਾਨੂੰ ਕਿਹਾ ਵੀ ਹਾਂਜੀ ਮੈਨੂੰ ਕਾਲ ਆਇਆ ਸੀ?
ਇਹ ਸੀ ਜੀ, ਦੇਖੋ ਜੀ, ਜਿਹੜੇ ਤਾਂ ਸਾਡੇ ਪਰਿਵਾਰ ਦੇ ਨਾਲ ਜੁੜੇ ਹੋਏ ਨੇ ਬੰਦੇ, ਜਿਹੜੇ ਸਾਡੇ ਕੋਲੇ ਆਉਂਦੇ ਜਾਂਦੇ ਆ ਜਾਂ ਸਾਡੇ ਦੁੱਖ ਨੂੰ ਸਮਝਦੇ ਨੇ ਸਾਰੇ, ਹਨਾ, ਤੇ ਜੋ ਪਰਿਵਾਰ ਦੇ ਨਾਲ ਹਰ ਸਮੇਂ ਹਾਜ਼ਰ ਹੁੰਦੇ, ਉਹਨਾਂ ਨੂੰ ਇਹਨਾਂ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਤਾਂ ਕਿਸੇ ਨੇ ਇੰਟਰਵਿਊ ਕੀਤੀ ਨਹੀਂ।
ਜੀ। ਜੀ ਜੀ। ਜੀ।
ਪਰੰਤੂ ਮੈਨੂੰ ਇੰਨਾ ਕੁ ਪਤਾ ਲੱਗਿਆ, ਜੇ ਮੈਂ ਸਹੀ ਹੋਵਾਂ ਤਾਂ, ਵੀ ਇਹਨਾਂ ਨੇ ਜੋ ਸਾਡੀ ਐਫ ਆਈ ਆਰ ਦੇ ਵਿੱਚ ਨਾਮਜ਼ਦ ਨੇ ਬੰਦੇ, ਉਹਨਾਂ ਦੀਆਂ ਜ਼ਰੂਰ ਕੀਤੀਆਂ ਹੋਈਆਂ ਨੇ।
ਅੱਛਾ ਜੀ।
ਤੇ ਜੇ ਜੋ ਉਸ ਇਹ ਇਹਨਾਂ ਨੇ ਤਾਂ ਉਹਨਾਂ ਨੂੰ ਲੱਭ ਰੱਖਿਆ ਤੇ ਸਾਡੀ ਪੁਲਿਸ ਵਾਲੇ ਹਨੇਰੇ 'ਚ ਹੱਥ ਮਾਰਦੀ, ਨੇ ਕਿਸੇ ਦੀ ਗ੍ਰਿਫਤਾਰੀ ਨਹੀਂ ਪਾਈ ਜਿਹੜੇ ਹਲੇ ਕੇਸ 'ਚ ਨਾਮਜ਼ਦ ਨੇ ਤੇ ਉਹ ਅਰੈਸਟ ਨਹੀਂ ਹੋਏ ਹਲੇ ਤੱਕ, ਤੇ ਵਿਦੇਸ਼ਾਂ 'ਚ ਲੁਕੇ, ਹਾਂਜੀ, ਵਿਦੇਸ਼ਾਂ 'ਚ ਬੈਠੇ ਨੇ ਜਿਹੜੇ, ਤਾਂ ਇਹ ਉਹਨਾਂ ਤੱਕ ਇੰਟਰਵਿਊ ਤੱਕ ਤਾਂ ਪਹੁੰਚ ਸਕਦੇ ਨੇ।
ਜਿਹੜੇ ਵਿਦੇਸ਼ਾਂ ਜਿਹੜੇ ਵਿਦੇਸ਼ਾਂ ਵਿੱਚ ਵੀ ਨੇ। ਜੀ।
ਮੇਰਾ ਖਿਆਲ ਹੈ ਮੈਂ ਕਿਹਨੂੰ ਦੋਸ਼ੀ ਮੰਨਾਂ, ਸਮਝ ਤੋਂ ਪਰੇ ਹੋਈ ਪਈ ਹੈ ਗੱਲ।
ਤੇ ਤੁਸੀਂ ਬਾਰ-ਬਾਰ ਇਹਨਾਂ ਨੂੰ ਕਿਹਾ ਵੀ ਹਲੇ ਅਸੀਂ ਕੋਈ ਵਰਜਨ ਨਹੀਂ ਦੇਣਾ ਜਦ ਤੱਕ ਟ੍ਰਾਇਲ ਨਹੀਂ ਪੂਰਾ ਹੁੰਦਾ, ਲੇਕਿਨ ਇਹ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਗੱਲ ਨਹੀਂ ਮੰਨੀ ਗਈ ਔਰ ਸਕਰੀਨ ਰੱਖਤੀ ਗਈ ਹੈ।
ਬਿਲਕੁਲ, ਫਿਰ ਹੀ ਅਸੀਂ ਪ੍ਰਸ਼ਾਸਨ ਕੋਲ ਗਏ ਹਾਂ ਵੀ ਇਹਨਾਂ ਨੂੰ ਤਦ ਤੱਕ ਰੋਕਿਆ ਜਾਵੇ ਜਦ ਤੱਕ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਗਵਾਹ ਨਹੀਂ ਭੁਗਤੇ ਜਾਂਦੇ ਸਾਰੇ, ਤਾਂ ਜਿਹੜੀ ਸਾਡੀ ਪੁਲਿਸ ਦੀ ਸਾਰੀ ਥਿਉਰੀ ਜੋ ਵੀ ਪੁਲਿਸ ਨੇ ਇਨਵੈਸਟੀਗੇਟ ਕੀਤੀ ਆ ਉਹ ਪ੍ਰਭਾਵਿਤ ਨਾ ਹੋਵੇ ਕਿਸੇ ਤਰੀਕੇ ਨਾਲ, ਇਹੀ ਬੇਨਤੀ ਕਰੀ ਹੈ।
ਜੀ। ਬਲਕੌਰ ਜੀ, ਇੱਕ ਇੱਕ ਸਵਾਲ ਹੋਰ ਹੈ ਕਿ ਜਿੱਦਾਂ ਤੁਸੀਂ ਮੇਲ ਹੁਣੇ ਥੋੜ੍ਹੀ ਦੇਰ ਪਹਿਲਾਂ ਡੀਜੀਪੀ ਮਹਾਰਾਸ਼ਟਰ ਨੂੰ ਕੀਤੀ ਹੈ, ਕਿਉਂਕਿ ਬੰਬੇ ਵਿੱਚ, ਮੁੰਬਈ ਵਿੱਚ ਸਕਰੀਨਿੰਗ ਗਿਆਰਾਂ ਤਰੀਕ ਨੂੰ ਰੱਖੀ ਗਈ ਹੈ। ਕੋਈ ਜਵਾਬ ਹਲੇ ਆਇਆ?
ਨਹੀਂ, ਹਲੇ ਤੱਕ ਨਹੀਂ ਆਇਆ। ਹਲੇ ਕੁਝ ਸਮਾਂ ਪਹਿਲਾਂ ਹੀ ਕੀਤੀ ਹੈ। ਮੈਂ ਕਾ ਵੇਟ ਕਰੂੰਗਾ, ਨਹੀਂ ਫਿਰ ਮਾਨਯੋਗ ਕੋਰਟ ਦਾ ਰਸਤਾ ਅਖਤਿਆਰ ਕਰਾਂਗੇ ਜੀ ਸੋਮਵਾਰ।
ਕਿਉਂਕਿ ਲੀਗਲ ਲੀਗਲ ਨੋਟਿਸ ਵੀ ਤੁਸੀਂ ਭੇਜਿਆ ਗਿਆ ਤੁਹਾਡੀ ਟੀਮ ਵੱਲੋਂ ਵੀ।
ਬਿਲਕੁਲ ਭੇਜਿਆ ਜੀ, ਬਿਲਕੁਲ ਭੇਜਿਆ। ਅਸੀਂ ਹਰ ਅਦਾਲਤ ਅੱਗੇ ਹਰ ਕਾਨੂੰਨੀ ਜੋ ਹਰਬਾ ਹੈ ਉਹ ਵਰਤਾਂਗੇ ਜੀ ਸਾਰਾ।
ਜੇ ਇੰਤਜ਼ਾਰ ਕਰੋਗੇ ਤੇ ਸੋਮਵਾਰ ਨੂੰ ਫਿਰ ਤੁਸੀਂ ਮਾਨਸਾ ਕੋਰਟ ਵਿੱਚ ਦਾਖਲ ਕਰੋਗੇ ਐਪਲੀਕੇਸ਼ਨ, ਜੇ ਜਵਾਬ ਨਹੀਂ ਆਉਂਦਾ ਹੈ।
ਬਿਲਕੁਲ ਜੀ, ਬਿਲਕੁਲ ਤਿਆਰੀ ਕਰ ਰਹੇ ਹਾਂ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਬਲਕੌਰ ਜੀ ਬਾਤ ਕਰ।
Thank you, thank you.
Thank you, thank you.
ਹਾਂਜੀ ਉਮੇਸ਼ ਜੀ, ਮੈਟਰ ਇਹ ਹੈ ਜੀ, ਇੱਕ ਆਪਣੇ sidhu moosewala ਸਾਹਿਬ ਦੇ ਫਾਦਰ ਸਾਹਿਬ ਨੂੰ ਕਿਤੋਂ ਇੱਕ ਫਾਰਵਰਡਡ ਮੈਸੇਜ ਮਿਲਿਆ ਸੀਗਾ ਕਿ B B C U K ਦੀ ਟੀਮ ਨੇ ਕੋਈ ਡਾਕੂਮੈਂਟਰੀ ਤਿਆਰ ਕੀਤੀ ਹੈ ਤੇ ਉਹਨਾਂ ਨੇ ਉਹ ਡਾਕੂਮੈਂਟਰੀ ਗਿਆਰਾਂ ਜੂਨ ਨੂੰ ਬੰਬੇ ਵਿਖੇ, ਮੁੰਬਈ ਵਿਖੇ ਉਹਨਾਂ ਨੇ ਉਹਦਾ ਜਾਣੀ ਕਿ ਪ੍ਰੀਮੀਅਰ ਕਰਨਾ, ਤੇ ਉਹ ਕਲੇਮ ਕਰ ਰਹੇ ਨੇ ਵੀ ਉਸ ਡਾਕੂਮੈਂਟਰੀ ਦੇ ਵਿੱਚ ਕੁਛ ਇਹੋ ਜਿਹੀਆਂ ਇੰਟਰਵਿਊਜ਼ ਨੇ, ਕੁਛ ਇਹੋ ਜਿਹੀ ਕਲਿੱਪਿੰਗਸ ਨੇ, ਕੁਛ ਵੋਇਸ ਨੋਟਸ ਨੇ, ਯਾਨੀ ਕਿ ਕੁਛ ਇਹੋ ਜਿਹੀਆਂ ਨਵੀਆਂ ਚੀਜ਼ਾਂ ਨੇ ਜਿਹੜੀਆਂ ਕਿ ਅੱਜ ਅੱਜ ਤੱਕ ਕਦੇ ਪਬਲਿਕ ਵਿਊ 'ਚ ਨਹੀਂ ਆਈਆਂ। ਤੇ ਇਹਦੇ ਵਿੱਚ ਇੱਕ ਬੜੀ ਗੱਲ ਉਮੇਸ਼ ਜੀ ਜ਼ਰੂਰੀ ਹੈ ਵੀ ਇਹ ਜਿਹੜੀ ਡਾਕੂਮੈਂਟਰੀ ਹੈ ਜਿਹਦੇ ਬਾਰੇ ਸਾਨੂੰ ਪਤਾ ਲੱਗਿਆ, ਇਹਦੇ ਵਿੱਚ ਫੈਮਿਲੀ ਤੋਂ ਕੋਈ ਵੀ ਚੀਜ਼ ਨਹੀਂ ਪੁੱਛੀ ਗਈ, ਨਾ ਫੈਮਿਲੀ ਨੇ ਕੋਈ ਕਦੇ ਇਹਨਾਂ ਨੇ ਕਦੇ ਕੰਟੈਕਟ ਕੀਤਾ ਵੀ ਅਸੀਂ ਇਹਨਾਂ ਨੇ, ਯਾਨੀ ਕਿ ਫੈਮਿਲੀ ਨੇ ਇਹਦੇ ਵਿੱਚ ਕੋਈ ਡਿਸਕਲੋਜ਼ ਨਹੀਂ ਕੀਤੀ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਉਹਨਾਂ ਸਿੱਧੂ ਮੂਸੇਵਾਲੇ ਦੇ ਮਰਡਰ ਦਾ ਜੋ ਟਰਾਇਲ ਆ ਉਹ ਬੜੀ ਕਰੂਸ਼ੀਅਲ ਸਟੇਜ ਤੇ ਚੱਲ ਰਿਹਾ, ਕਿਉਂਕਿ ਕੋਈ ਵੀ ਚੀਜ਼ ਇਸ ਸਟੇਜ ਤੇ ਕਹੀ ਗਈ ਜਾਂ ਕੋਈ ਕਿਸੇ ਬਾਰੇ ਕਹੀ ਗਈ, ਉਹ ਸਾਰਾ ਕੁਛ it can hamper the trial, ਉਹ ਟਰਾਇਲ ਨੂੰ ਇਫੈਕਟ ਕਰ ਸਕਦੀ ਹੈ one way or the other. So ਇਸ ਕਰਕੇ ਸਾਰਾ ਕੁਛ ਇਹ ਤੋਂ ਬਾਅਦ ਸਲਾਹ ਕਰਕੇ ਜੀ, then ਉਹਨਾਂ ਦੀ ਜਿਹੜੀ ਫੈਮਿਲੀ ਦੀ ਕੰਸੈਂਟ ਦੇ ਨਾਲ ਜੀ we have send a legal notice, ਹੁਣ ਅਸੀਂ ਭੇਜਿਆ ਜੀ B B C U K ਦੀ ਟੀਮ ਨੂੰ, ਤੇ ਨਾਲ ਹੀ sidhu moosewala ਸਾਹਿਬ ਨੇ ਇੱਕ ਕੰਪਲੇਂਟ ਫਾਰਵਰਡ ਕੀਤੀ ਹੈ ਜੀ ਡੀ ਜੀ ਪੀ ਮਹਾਰਾਸ਼ਟਰ ਨੂੰ, ਤਾਂ ਕਿ ਜਿਹੜੀ ਇਹ ਡਾਕੂਮੈਂਟਰੀ ਦੀ ਸਕਰੀਨਿੰਗ ਹੈ ਇਹ ਰੋਕੀ ਜਾਵੇ। ਤੇ ਮੈਂ ਫੇਰ ਉਮੇਸ਼ ਜੀ ਇਹ 'ਚ ਕਹਿਣਾ ਚਾਹੁੰਦਾ ਵੀ ਇਹ ਜੋ ਵੀ ਡਾਕੂਮੈਂਟਰੀ ਹੈ ਇਹ ਵਿਦਆਊਟ ਫੈਮਿਲੀ ਦੀ ਪਰਮਿਸ਼ਨ ਤੋਂ ਹੈ, ਫੈਮਿਲੀ ਦੇ ਇਹਦੇ ਵਿੱਚ ਕੋਈ ਇੰਟਰਵਿਊ ਕਿਸੇ ਫੈਮਿਲੀ ਮੈਂਬਰ ਦੀ ਕਿਸੇ ਦੀ ਨਹੀਂ ਹੈ। ਤੇ ਫੈਮਿਲੀ ਨੂੰ ਇਹ ਖਦਸ਼ਾ ਹੈ ਕਿ ਵੀ ਇਹਦੇ ਵਿੱਚ ਜੇ ਕੋਈ ਇਹੋ ਜਿਹੀ ਗੱਲ ਕੱਲ੍ਹ ਨੂੰ ਅੱਗੇ ਆਉਂਦੀ ਹੈ ਕਿ ਇਹ ਟਰਾਇਲ ਦੇ ਉੱਪਰ ਇਫੈਕਟ ਨਾ ਪਾਵੇ।
ਤਾਂ ਕੁੱਲ ਮਿਲਾ ਕੇ ਇਸ ਡਾਕੂਮੈਂਟਰੀ ਨੂੰ ਪਰਿਵਾਰ ਦੇ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। ਜਦੋਂ ਡਾਕੂਮੈਂਟਰੀ ਬਣਾ ਕੇ ਮੋਟਿਵ ਹੋਵੇ ਪੈਸੇ ਕਮਾਉਣ ਦਾ, ਪਰ ਪਰਿਵਾਰ ਤੋਂ ਜਿਹੜਾ ਪੀੜਤ ਪਰਿਵਾਰ ਆ ਉਸ ਤੋਂ ਇਜਾਜ਼ਤ ਨਾ ਲਈ ਜਾਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਮੂਸੇਵਾਲਾ ਚਰਚਾ ਦੇ ਵਿੱਚ ਨੇ। ਗਿਆਰਾਂ ਜੂਨ ਦਾ ਦਿਨ ਆ ਰਿਹਾ ਤੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਵਾਰ ਫਿਰ ਤੋਂ sidhu moosewala ਦੀ ਆਵਾਜ਼ ਗੂੰਜਣ ਵਾਲੀ ਹੈ। ਗਿਆਰਾਂ ਜੂਨ ਨੂੰ ਮੂਸੇਵਾਲਾ ਦੀ ਇੱਕ ਨਵੀਂ ਈਪੀ moose print ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦਾ ਪੋਸਟਰ ਉਹਨਾਂ ਦੇ ਪਿਤਾ balkaur singh ਨੇ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤਾ। ਈਪੀ ਯਾਨੀ ਇਕੱਠੇ ਕਈ ਗਾਣਿਆਂ ਦੀ ਐਲਬਮ ਅਤੇ ਮੂਸੇਵਾਲੇ ਦੀ ਇਹ ਈਪੀ ਵੀ ਕਈ ਅਣਸੁਣੇ ਗਾਣਿਆਂ ਦੇ ਨਾਲ ਆਏਗੀ। ਇਹ ਗਾਣੇ ਉਹਨਾਂ ਦੇ ਮਿਊਜ਼ਿਕ ਬੈਂਕਰ ਦੇ ਵਿੱਚ ਰਿਕਾਰਡ ਹੋ ਕੇ ਬਚੇ ਹੋਏ ਸਨ, ਜੋ ਹੁਣ ਦੁਨੀਆ ਦੇ ਸਾਹਮਣੇ ਆਉਣਗੇ। ਕਾਬਲੇ ਗੌਰ ਹੈ ਕਿ ਮੌਤ ਤੋਂ ਬਾਅਦ ਮੂਸੇਵਾਲਾ ਦੀ ਹੁਣ ਤੱਕ ਨੌਂ ਗਾਣੇ ਰਿਲੀਜ਼ ਹੋ ਚੁੱਕੇ ਨੇ, ਜਿਨ੍ਹਾਂ ਵਿੱਚ ਤੇਈ ਜੂਨ ਦੋ ਹਜ਼ਾਰ ਬਾਈ ਨੂੰ ਐਸ ਵਾਈ ਐਲ ਗਾਣਾ ਰਿਲੀਜ਼ ਹੋਇਆ।
ਅੱਠ ਨਵੰਬਰ ਦੋ ਹਜ਼ਾਰ ਬਾਈ ਨੂੰ ਵਾਰ, ਸੱਤ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਮੇਰਾ ਨਾਂ, ਸੱਤ ਜੁਲਾਈ ਦੋ ਹਜ਼ਾਰ ਤੇਈ ਨੂੰ ਚੋਰਨੀ, ਬਾਰਾਂ ਨਵੰਬਰ ਨੂੰ ਵਾਚ ਆਊਟ, ਦੋ ਫਰਵਰੀ ਦੋ ਹਜ਼ਾਰ ਚੌਵੀ ਨੂੰ ਡ੍ਰਿਪੀ, ਗਿਆਰਾਂ ਅਪ੍ਰੈਲ ਨੂੰ ਚਾਰ ਸੌ ਦਸ, ਤੀਹ ਅਗਸਤ ਨੂੰ ਅਟੈਚ ਅਤੇ ਤੇਈ ਜਨਵਰੀ ਨੂੰ ਲੌਕ ਰਿਲੀਜ਼ ਹੋਇਆ ਸੀ। ਅਤੇ ਹੁਣ ਇੱਕ ਵਾਰ ਮੂਸੇਵਾਲਾ ਦੇ ਚਾਹਣ ਵਾਲਿਆਂ ਦੀਆਂ ਨਜ਼ਰਾਂ ਗਿਆਰਾਂ ਜੂਨ ਦੇ ਉੱਤੇ ਟਿਕੀਆਂ ਨੇ, ਜਦੋਂ ਮੂਸੇਵਾਲਾ ਮੁੜ ਗੂੰਜੇਗਾ। ਮੂਸੇਵਾਲਾ ਨੂੰ ਤਿੰਨ ਸਾਲ ਹੋ ਚੁੱਕੇ ਨੇ ਇਸ ਦੁਨੀਆ ਤੋਂ ਗਏ ਹੋਏ, ਜਦੋਂ ਉਹਨਾਂ ਦਾ ਕਤਲ ਦੋ ਹਜ਼ਾਰ ਬਾਈ ਦੇ ਵਿੱਚ ਕੀਤਾ ਗਿਆ ਸੀ। ਦੁਨੀਆ ਦੇ ਵਿੱਚੋਂ ਜਾਣ ਤੋਂ ਤਿੰਨ ਸਾਲ ਬਾਅਦ ਵੀ ਜਦੋਂ ਉਹਨਾਂ ਦੀ ਆਵਾਜ਼ ਤੇ ਉਹਨਾਂ ਦੇ ਗਾਣੇ ਦਾ ਇੰਤਜ਼ਾਰ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਜਾਸੂਸੀ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਯੂਟਿਊਬਰ Jasbir ਸਿੰਘ ਨੂੰ ਮੋਹਾਲੀ ਕੋਰਟ ਨੇ ਇੱਕ ਵਾਰ ਫਿਰ ਤੋਂ ਦੋ ਦਿਨ ਦੀ ਰਿਮਾਂਡ ਦੇ ਉੱਤੇ ਭੇਜ ਦਿੱਤਾ। ਸਟੇਟ ਆਪਰੇਸ਼ਨ ਸੈੱਲ ਨੇ Jasbir ਦੇ ਸੱਤ ਦਿਨ ਦੀ ਰਿਮਾਂਡ ਕੀਤੀ ਸੀ, ਪਰ ਕੋਰਟ ਨੇ ਦੋ ਦਿਨ ਦੀ ਰਿਮਾਂਡ ਦਿੱਤੀ। ਪੁਲਿਸ ਦਾ ਦਾਅਵਾ ਹੈ ਕਿ ਜਾਂਚ ਦੇ ਵਿੱਚ ਪਾਕਿਸਤਾਨੀ ਨੰਬਰ ਅਤੇ ਡਿਲੀਟਿਡ ਡੇਟਾ ਮਿਲਿਆ ਹੈ ਅਤੇ ਹੁਣ Jasbir ਦੀ ਨਿਸ਼ਾਨਦੇਹੀ ਦੇ ਉੱਤੇ ਹੋਰ ਸਬੂਤ ਇਕੱਠੇ ਕੀਤੇ ਜਾਣੇ ਨੇ।
ਫੀਮੇਲ ਫਰੈਂਡ ਦਾ ਜ਼ਿਕਰ, ਐਸੀ ਕੋਈ ਫੀਮੇਲ ਫਰੈਂਡ ਦਾ ਅਸੀਂ ਕੋਈ ਨਾਮ ਨਹੀਂ ਲਿਆ ਜੀ। ਉਹ ਜ਼ਿਕਰ ਕਰ ਰਹੇ ਆ ਜੀ, ਜ਼ਿਕਰ ਕਰਨ ਦਾ ਪੁਲਿਸ ਰਿਮਾਂਡ ਤਾਂ ਜੀ ਜੋ ਮਰਜ਼ੀ ਜ਼ਿਕਰ ਕਰਾਈ ਜਾ।
डेढ़ सौ पाकिस्तानी कॉन्टैक्ट्स भी मिले उनके फोन से, ऐसी जानकारी।
ਕੋਈ ਪਾਕਿਸਤਾਨੀ ਕੰਟੈਕਟ ਕੋਈ ਨਹੀਂ ਜੀ ਮਿਲਿਆ। ਮੇਰੇ ਫੋਨ 'ਚ ਵੀ ਦਸ ਪਾਕਿਸਤਾਨੀ ਕੰਟੈਕਟ ਹਰੇਕ ਬੰਦੇ ਦੇ ਹੋ ਸਕਦੇ ਕੋਈ ਨਾ ਕੋਈ।
ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ Jasbir ਆਈਐਸਆਈ ਏਜੰਟ ਸ਼ਾਕਿਰ ਉਰਫ ਜੱਟ ਰੰਧਾਵਾ ਅਤੇ ਦਿੱਲੀ ਤੋਂ ਕੱਢੇ ਗਏ ਅਧਿਕਾਰੀ ਅਹਿਸਾਨ ਔਰ ਰਹੀਮ ਉਰਫ ਦਾਨਿਸ਼ ਦੇ ਵੀ ਸੰਪਰਕ ਦੇ ਵਿੱਚ ਸੀ। ਤਾਂ ਉੱਥੇ ਹੀ ਹੁਣ Jasbir ਦੀ ਗਰਲਫ੍ਰੈਂਡ ਤੋਂ ਵੀ ਸਟੇਟ ਸਪੈਸ਼ਲ ਸੈੱਲ ਪੁੱਛਗਿੱਛ ਕਰੇਗੀ, ਜੋ ਤਿੰਨ ਵਾਰ ਪਾਕਿਸਤਾਨ ਦੀ ਅਸੈਂਬਲੀ ਦੇ ਵਿੱਚ ਜਾ ਚੁੱਕੀ ਹੈ ਅਤੇ Jasbir ਦੀ ਹਰ ਇੱਕ ਵੀਡੀਓ ਦੇ ਵਿੱਚ ਇਸ ਦੇ ਨਾਲ ਨਜ਼ਰ ਆ ਰਹੀ ਹੈ। ਤਾਂ ਜਾਸੂਸਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਪਰ ਅੱਗੇ ਕਿਹੜੇ ਖੁਲਾਸੇ ਹੋਣਗੇ ਇੱਕ ਵੱਡਾ ਸਵਾਲ ਬਰਕਰਾਰ ਹੈ। ਹੁਣ ਅੱਗੇ ਵਧਦੇ ਹਾਂ ਤੇ ਸਵਾਲ ਹੈ ਅੱਜ ਦਾ, ਦਰਅਸਲ ਆਈਐਸਆਈ ਦੇ ਨਾਲ Jasbir ਦੇ ਲਿੰਕ ਕਹੇ ਜਾ ਰਹੇ ਨੇ, ਇਸ ਕਰਕੇ ਆਈਐਸਆਈ ਨਾਲ ਜੁੜਿਆ ਹੋਇਆ ਸਵਾਲ। ਆਈਐਸਆਈ ਭਾਰਤ ਵਿੱਚ ਅੱਤਵਾਦ ਦੇ ਲਈ ਕਿਹੜੇ ਸੰਗਠਨ ਦਾ ਸਮਰਥਨ ਕਰਦਾ ਹੈ? ਜੈਸ਼ ਏ ਮੁਹੰਮਦ, ਹਿਜ਼ਬੁਲ ਮੁਜਾਹਿਦੀਨ, ਲਸ਼ਕਰ ਤੋਇਬਾ ਤੇ ਬੋਕੋ ਹਰਾਮ। ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਨਾਲ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅੱਗੇ ਵਧਦੇ ਹਾਂ। ਲੁਧਿਆਣਾ ਜ਼ਿਮਨੀ ਚੋਣ ਦੇ ਲਈ ਕਾਂਗਰਸ ਜਿੱਥੇ ਵਿਰੋਧੀ ਧਿਰਾਂ ਨੂੰ ਟੱਕਰ ਦੇ ਰਹੀ ਹੈ, ਤਾਂ ਉੱਥੇ ਹੀ ਅੰਦਰੂਨੀ ਖਿੱਚੋਤਾਣ ਵੀ ਸਾਹਮਣੇ ਆਈ। ਤੇ ਉਨੱਤੀ ਮਈ ਨੂੰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਨਾਮਜ਼ਦਗੀ ਭਰਨ ਦੇ ਮੌਕੇ ਸੂਬਾ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨਾਲ ਸੀ। ਪੋਸਟਰਾਂ ਦੇ ਵਿੱਚ ਵੀ ਵੜਿੰਗ ਦੀ ਤਸਵੀਰ ਪਹਿਲੀ ਕਤਾਰਾਂ 'ਚ ਸੀ। ਦਿਨ ਬਦਲੇ ਤਾਂ ਆਸ਼ੂ ਦੇ ਪੋਸਟਰ ਵੀ ਬਦਲੇ ਨਹੀਂ। ਲੁਧਿਆਣਾ 'ਚ ਲੱਗੇ ਨਵੇਂ ਪੋਸਟਰਾਂ ਦੇ ਵਿੱਚ ਨਾ ਤਾਂ ਰਾਜਾ ਵੜਿੰਗ ਦੀ ਤਸਵੀਰ ਹੈ ਤੇ ਨਾ ਹੀ ਰੰਧਾਵਾ ਦੀ।
ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕਾਂਗਰਸ ਦਾ ਪੋਸਟਰ ਵਿਵਾਦ ਇੱਕ ਵਾਰ ਫਿਰ ਤੋਂ ਖੁੱਲ੍ਹ ਕੇ ਸਾਹਮਣੇ ਆ ਰਿਹਾ ਹੈ ਔਰ ਇਸ ਪੋਸਟਰ ਵਿਵਾਦ ਦੇ ਬੇਸ਼ੱਕ ਇਕਜੁੱਟਤਾ ਦਾ ਸੁਨੇਹਾ ਦਿੱਤਾ ਗਿਆ।
ਉਧਰ ਇਸ ਨੂੰ ਲੈ ਕੇ ਪੰਜਾਬ ਬੀਜੇਪੀ ਆਗੂ ਪ੍ਰਿਤਪਾਲ ਸਿੰਘ ਬਲੀਵਾਲ ਨੇ ਰਾਜਾ ਵੜਿੰਗ ਤੇ ਤੰਜ਼ ਕੱਸਿਆ ਅਤੇ ਐਕਸ ਦੇ ਉੱਤੇ ਲਿਖਿਆ, ਆਸ਼ੂ ਜੀ ਗੱਲ ਚੰਗੀ ਨਹੀਂ, ਪੋਸਟਰ ਤੇ ਫੋਟੋ ਤੁਸੀਂ ਨਹੀਂ ਲਗਾਉਂਦੇ, ਚਾਹ ਤੁਸੀਂ ਨਹੀਂ ਪੁੱਛਦੇ, ਪ੍ਰਚਾਰ ਤੇ ਤੁਸੀਂ ਨਹੀਂ ਬੁਲਾਉਂਦੇ ਤੇ ਗੁੱਸਾ ਸਾਡੇ ਨਾਲ ਕਰ ਲੈਂਦੇ ਨੇ ਦੋਵੇਂ ਮਾਣਯੋਗ। ਜਾਂ ਜਾਖੜ ਸਾਹਿਬ ਵੱਲੋਂ ਦਿੱਤੇ ਇਸ਼ਾਰੇ ਦਾ ਅਸਰ ਹੋ ਗਿਆ। ਕਿਸੇ ਗੈਰਤਮੰਦ ਪ੍ਰਧਾਨ ਨਾਲ ਐਸੀ ਹੋਵੇ ਤਾਂ ਅਸਤੀਫਾ ਦੇ ਦਿੰਦਾ, ਪਰ ਰਾਜਾ ਜੀ ਚੁੱਪ ਨੇ। ਜਿਸ ਤੇ ਕਾਂਗਰਸ ਨੇ ਵੀ ਪਲਟਵਾਰ ਕੀਤਾ।
ਪ੍ਰਧਾਨ ਬਣ ਕੇ ਵਿਖਾਓ ਬੀਜੇਪੀ ਦੇ, ਫਿਰ ਤੁਹਾਨੂੰ ਮੈਂ ਮੰਨਾਂ। ਬੀਜੇਪੀ ਦੇ ਵਿੱਚ ਤੁਹਾਡੀ ਨਾ ਕੋਈ ਪੁੱਛਿਆ ਨਾ ਕੋਈ ਪੜਤਾਲ ਆ। ਇਸ ਤਰ੍ਹਾਂ ਸਸਤੀ ਸ਼ੋਹਰਤ ਹਾਸਲ ਕਰਨ ਵਾਸਤੇ ਆਪਣੇ ਆਪ ਨੂੰ ਪ੍ਰਧਾਨ ਦੇ ਨਾਲ ਤੋਲਣਾ ਬਿਲਕੁਲ ਗਲਤ ਆ।
ਜ਼ਿਕਰ ਖਾਸ ਹੈ ਕਿ ਲੁਧਿਆਣਾ ਜ਼ਿਮਨੀ ਚੋਣ ਦੇ ਲਈ ਉੱਨੀ ਜੂਨ ਨੂੰ VOTING ਹੋਣੀ ਹੈ, ਤੇਈ ਤਰੀਕ ਨੂੰ ਨਤੀਜੇ ਐਲਾਨੇ ਜਾਣਗੇ। ਪਿੱਠੂ ਖੇਡਦੇ ਨਾ ਆਪਾਂ, ਢਾਤਾ ਬਣਾਤਾ ਤੇ ਪੋਸਟਰਾਂ 'ਚ ਉਹੀ ਨਜ਼ਰ ਆ ਰਿਹਾ ਹੈ। ਫੋਟੋ ਲਗਾਤੀ, ਹਟਾਤੀ, ਵਿਰੋਧੀਆਂ ਨੂੰ ਮੌਕਾ ਦੇਤਾ, ਖੋਲਿਆ, ਪਰ ਇਸ ਦਾ ਅਸਰ ਇਲੈਕਸ਼ਨ ਦੇ ਉੱਤੇ ਕੀ ਪੈਂਦਾ ਉਹ ਦੇਖਣਾ ਹੋਏਗਾ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੁਰੂਕਸ਼ੇਤਰ ਦੇ ਵਿੱਚ ਮੀਰੀ ਪੀਰੀ ਮੈਡੀਕਲ ਕਾਲਜ ਦੇ ਉੱਤੇ ਐਸਜੀਪੀਸੀ ਅਤੇ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵਿਚਾਲੇ ਵਿਵਾਦ ਤੇਜ਼ ਹੁੰਦਾ ਨਜ਼ਰ ਆ ਰਿਹਾ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝਿੰਡਾ ਨੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਸਿੱਧੀ ਚੇਤਾਵਨੀ ਦਿੱਤੀ ਅਤੇ ਦਾਅਵਾ ਕੀਤਾ ਕਿ ਕਾਲਜ ਦੀ ਜ਼ਮੀਨ ਹਰਿਆਣਾ ਦੀ ਹੈ, ਫੰਡ ਹਰਿਆਣਾ ਦਾ ਹੈ ਅਤੇ ਐਸਜੀਪੀਸੀ ਦਾ ਇੱਥੇ ਕੋਈ ਅਧਿਕਾਰ ਨਹੀਂ।
ਅਸੀਂ ਹਰਿਆਣੇ ਦੇ ਰਹਿਣ ਵਾਲੇ, ਧਾਮੀ ਸਾਹਿਬ ਪੰਜਾਬ ਦਾ ਰਹਿਣ ਵਾਲਾ, ਪੱਚੀ ਸਾਲ ਤੱਕ ਤੁਹਾਨੂੰ ਰੋਲਣ ਵਾਲੇ ਇਨਸਾਨ, ਸਾਡਾ ਫੰਡਾਮੈਂਟ ਰਾਈਟ ਖੋਹਣ ਵਾਲੇ, ਸਾਡੇ ਬੱਚਿਆਂ ਦਾ ਫੰਡਾਮੈਂਟ ਰਾਈਟ ਸਾਨੂੰ ਰੋਕਦੇ ਨੇ ਤੇ ਪੰਜਾਬ ਵਿੱਚੋਂ ਆਣ ਕੇ ਇੱਥੇ ਮਾਲਕ ਬਣਨਾ ਚਾਹੁੰਦੇ।
ਇੰਨਾ ਹੀ ਨਹੀਂ, ਉਹਨਾਂ ਨੇ ਐਸਜੀਪੀਸੀ ਦੇ ਉੱਤੇ ਇਲਜ਼ਾਮ ਲਗਾਇਆ ਕਿ ਉਹ ਟਰਸਟ ਬਣਾ ਕੇ ਕਬਜ਼ੇ ਦੀ ਸਿਆਸਤ ਕਰ ਰਹੇ ਨੇ ਅਤੇ ਹੁਣ ਹਰਿਆਣਾ ਦੀ ਪ੍ਰਾਪਰਟੀ ਦੇ ਉੱਤੇ ਆਪਣਾ ਹੱਕ ਜਤਾਣਾ ਛੱਡ ਦੇਣ।
ਨਾਲ ਬਿਲਡਿੰਗਾਂ ਬਣਦੀਆਂ ਨੇ, ਪੈਸਾ ਵੀ ਸਾਡਾ, ਜ਼ਮੀਨ ਵੀ ਸਾਡੀ, ਹੈ ਵੀ ਹਰਿਆਣੇ ਦੀ, ਤੇ ਸਾਡੇ ਉੱਤੇ ਇੱਕ ਕਬਜ਼ਾ ਕਰਕੇ ਬੈਠੇ ਨੇ। ਕਬਜ਼ਾ ਇਹ ਕਰਕੇ ਬੈਠੇ ਨੇ, ਇਹ ਤੇ ਹੋ ਗਏ ਨਾ ਅੱਗ ਲੈਣ ਵਾਲੀ ਘਰ ਹੀ ਬਣ ਗਈ। ਇਹ ਆਏ ਤੇ ਇਹ ਉੱਥੇ ਕਬਜ਼ੇ ਹੀ ਕਰਕੇ ਬਹਿ ਗਏ ਨੇ ਤੇ ਆਂਦੇ ਨੇ ਹਰਿਆਣੇ ਦੇ ਸਿੱਖਾਂ ਦਾ ਤੇ ਹਰਿਆਣੇ ਦੇ ਮੈਂਬਰਾਂ ਦਾ ਜਾਂ ਪ੍ਰਧਾਨ ਦਾ ਇੱਥੇ ਕੋਈ ਲੈਣਾ ਦੇਣਾ ਵਾਸਤਾ ਹੀ ਨਹੀਂ। ਇਹ ਸਾਡਾ ਮੈਡੀਕਲ ਕਾਲਜ ਏ, ਸਾਡੀ ਜ਼ਮੀਨ ਤੇ ਬਣਿਆ।
ਝਿੰਡਾ ਨੇ ਚੇਤਾਵਨੀ ਦਿੱਤੀ ਕਿ ਜੇਕਰ ਜ਼ਰੂਰਤ ਪਈ ਤਾਂ ਕਮੇਟੀ ਕਾਨੂੰਨੀ ਲੜਾਈ ਲੜਨ ਨੂੰ ਵੀ ਤਿਆਰ ਹੈ। ਉਧਰ ਫਰੀਦਕੋਟ ਦੇ ਗੁਰਪ੍ਰੀਤ ਸਿੰਘ ਹਰੀਨੌ ਮਰਡਰ ਕੇਸ ਦੇ ਵਿੱਚ ਪੁਲਿਸ ਨੇ ਡੇਟਿੰਗ ਐਪ ਟਿੰਡਰ ਤੋਂ ਅੰਮ੍ਰਿਤ ਸੰਧੂ ਨਾਮ ਦੇ ਅਕਾਊਂਟ ਦੀ ਜਾਣਕਾਰੀ ਮੰਗੀ ਹੈ, ਜੋ ਸਿੱਧੇ ਤੌਰ ਦੇ ਉੱਤੇ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਨਾਲ ਮਾਮਲਾ ਜੁੜਿਆ ਹੋਇਆ। ਪੁਲਿਸ ਨੂੰ ਸ਼ੱਕ ਹੈ ਕਿ ਇਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜਿਆ ਕੋਈ ਕਨੈਕਸ਼ਨ ਹੋ ਸਕਦਾ ਹੈ। ਪੁਲਿਸ ਨੇ ਟਿੰਡਰ ਤੋਂ ਇੱਕ ਜਨਵਰੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦਾ ਸਬਸਕ੍ਰਾਈਬਰ ਡੇਟਾ, ਨਾਮ, date of birth, phone number, location history ਅਤੇ ਆਈਪੀ ਐਡਰੈਸ ਤੱਕ ਦੀ ਜਾਣਕਾਰੀ ਮੰਗੀ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਅਕਾਊਂਟ ਫਰਜ਼ੀ ਪਹਿਚਾਣ ਦੇ ਤਹਿਤ ਬਣਾਇਆ ਗਿਆ ਹੋ ਸਕਦਾ ਹੈ, ਜਿਸ ਦਾ ਇਸਤੇਮਾਲ ਸੰਪਰਕ ਸਾਧਨ ਦੇ ਲਈ ਕੀਤਾ ਗਿਆ ਹੋਵੇਗਾ। ਜ਼ਿਕਰ ਖਾਸ ਹੈ ਕਿ ਫਰੀਦਕੋਟ ਦੇ ਵਿੱਚ ਨੌਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਸੀ, ਜਿਸ ਦੇ ਵਿੱਚ punjab police ਪਹਿਲਾਂ ਹੀ ਅੰਮ੍ਰਿਤਪਾਲ ਸਿੰਘ ਨੂੰ ਨਾਮਜ਼ਦ ਕਰ ਚੁੱਕੀ ਹੈ। ਹੁਣ ਸਵਾਲ ਇਹ ਜ਼ਰੂਰ ਹੈ ਕਿ ਟਿੰਡਰ ਦੇ ਵੱਲੋਂ ਜੋ ਡੇਟਾ ਦਿੱਤਾ ਜਾਏਗਾ ਕਿ ਵਾਕਈ ਉਹ ਅੰਮ੍ਰਿਤਪਾਲ ਦੇ ਨਾਲ ਜਾ ਕੇ ਜੁੜਦਾ ਹੈ। ਅਗਲਾ ਸਵਾਲ ਇਹ ਵੀ ਹੈ ਕਿ ਇਸ ਡੇਟਿੰਗ ਐਪ ਦੇ ਉੱਤੇ ਜੇਕਰ ਅੰਮ੍ਰਿਤਪਾਲ ਸੀ ਤਾਂ ਕੀ ਕਰ ਰਿਹਾ ਸੀ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਸਮਾਣਾ ਸਕੂਲੀ ਵੈਨ ਹਾਦਸੇ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਮੁੱਖ ਮੰਤਰੀ ਵੀ ਉੱਥੇ ਅੱਜ ਪਹੁੰਚੇ ਸਨ, ਜਿਸ ਦੀ ਵਜ੍ਹਾ ਨਾਲ ਡੀਐਸਪੀ ਗੁਰਇਕਬਾਲ ਸਿੰਘ ਦਾ ਟਰਾਂਸਫਰ ਕਰ ਦਿੱਤਾ ਗਿਆ। ਇਸ ਐਕਸ਼ਨ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਸਮਾਣਾ ਪਹੁੰਚੇ ਅਤੇ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਨਾਲ ਹੀ ਭਰੋਸਾ ਦਿੱਤਾ ਕਿ ਐਫ ਆਈ ਆਰ ਦੇਰ ਨਾਲ ਦਰਜ ਕਰਨ ਦੇ ਉੱਤੇ ਪੁਲਿਸ ਮੁਲਾਜ਼ਮਾਂ ਤੇ ਐਕਸ਼ਨ ਹੋ ਰਿਹਾ ਹੈ।
ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ, ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ।
ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ, ਉਹਨਾਂ ਨੂੰ ਲਾਈਨ ਹਾਜ਼ਰ ਜਾਂ ਬਦਲੀ ਉਹਨਾਂ ਦੀ ਕੀਤੀ ਜਾਊਗੀ।
ਇਸ ਦੇ ਨਾਲ ਹੀ ਸੀਐਮ ਨੇ ਬੱਚਿਆਂ ਦੇ ਨਾਮ ਤੇ ਚਿਲਡਰਨ ਮੈਮੋਰੀਅਲ ਟਰਸਟ ਬਣਾਉਣ ਦਾ ਐਲਾਨ ਵੀ ਕੀਤਾ। ਕਾਬਲੇ ਗੌਰ ਹੈ ਕਿ ਸੱਤ ਮਈ ਨੂੰ ਹੋਏ ਹਾਦਸੇ ਦੇ ਵਿੱਚ ਛੇ ਬੱਚਿਆਂ ਸਮੇਤ ਡਰਾਈਵਰ ਦੀ ਮੌਤ ਹੋ ਗਈ ਸੀ ਤੇ ਬਾਅਦ ਦੇ ਵਿੱਚ ਇੱਕ ਬੱਚੇ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ ਸੀ। ਇਹ ਬਹੁਤ ਹੀ ਵੱਡਾ ਤੇ ਤੁਸੀਂ ਕਹਿ ਲਓ ਕਿ ਮੰਦਭਾਗਾ ਹਾਦਸਾ ਉੱਥੇ ਵਾਪਰਿਆ ਸੀ। ਇੱਕ ਝਟਕੇ ਦੇ ਵਿੱਚ ਅੱਠ ਪਰਿਵਾਰ ਉੱਜੜ ਗਏ, ਛੋਟੇ ਛੋਟੇ ਸੱਤ ਮਾਸੂਮ ਬੱਚੇ ਚਲੇ ਗਏ। ਹੁਣ ਗਲਤੀ ਕਿਸ ਦੀ ਸੀ, ਇਹ ਵੱਡਾ ਸਵਾਲ ਹੈ, ਪਰ ਜਦੋਂ ਇੰਨੇ ਵੱਡੇ ਹਾਦਸੇ ਤੋਂ ਬਾਅਦ ਵੀ ਪਰਿਵਾਰ ਨੂੰ ਆਪਣੀਆਂ ਮੰਗਾਂ ਦੇ ਲਈ ਧਰਨਾ ਲਗਾਉਣਾ ਪਵੇ, ਫਿਰ ਫਰਕ ਤਾਂ ਪੈਂਦਾ। ਅੱਗੇ ਵਧਦੇ ਹਾਂ, ਸੂਬੇ ਦੇ ਵਿੱਚ ਅੱਠ ਸੌ ਮੈਗਾਵਾਟ ਦੇ ਤਿੰਨ ਯੂਨਿਟ ਲਗਾਉਣ ਨੂੰ ਕੇਂਦਰ ਦੀ ਮਨਜ਼ੂਰੀ ਮਿਲ ਚੁੱਕੀ, ਜਿਨ੍ਹਾਂ ਦੇ ਵਿੱਚੋਂ ਦੋ ਅੱਠ ਸੌ ਅੱਠ ਸੌ ਮੈਗਾਵਾਟ ਦੇ ਥਰਮਲ ਯੂਨਿਟ ਰੋਪੜ ਦੇ ਵਿੱਚ ਲੱਗਣਗੇ। ਸੂਬੇ ਦੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਦੀ ਮੰਗ ਨੂੰ ਮੰਨਦੇ ਹੋਏ ਕੇਂਦਰ ਸਰਕਾਰ ਨੇ ਯੂਨਿਟ ਲਗਾਉਣ ਦੀ ਮਨਜ਼ੂਰੀ ਦਿੱਤੀ ਹੈ। ਇਸ ਫੈਸਲੇ ਨਾਲ ਪੰਜਾਬ ਦੇ ਵਿੱਚ ਚੌਵੀ ਸੌ ਮੈਗਾਵਾਟ ਬਿਜਲੀ ਉਤਪਾਦਨ ਦਾ ਰਾਹ ਪੱਧਰਾ ਹੋ ਗਿਆ ਹੈ ਅਤੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਬਿਜਲੀ ਸੰਕਟ ਘੱਟ ਕਰਨ ਦੀ ਦਿਸ਼ਾ ਦੇ ਵਿੱਚ ਇਸ ਨੂੰ ਅਹਿਮ ਕਦਮ ਮੰਨਿਆ ਜਾ ਰਿਹਾ ਹੈ। ਦਰਅਸਲ ਦਿੱਲੀ ਦੇ ਵਿੱਚ ਪ੍ਰਬੰਧਿਤ ਉੱਤਰ ਭਾਰਤ ਦੇ ਬਿਜਲੀ ਮੰਤਰੀਆਂ ਦੀ ਕਾਨਫਰੰਸ ਦੇ ਵਿੱਚ ਹਰਭਜਨ ਸਿੰਘ ਈਟੀਓ ਨੇ ਮੁੱਦਾ ਚੁੱਕਿਆ। ਇਸ ਬੈਠਕ ਦੀ ਅਗਵਾਈ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਨੇ ਕੀਤੀ, ਜਿਸ ਦੇ ਵਿੱਚ ਕਈ ਸੂਬਿਆਂ ਦੇ ਆਗੂ ਮੌਜੂਦ ਸਨ। ਜ਼ਿਕਰ ਖਾਸ ਹੈ ਕਿ ਬੈਠਕ ਦੇ ਵਿੱਚ ਰੋਪੜ ਥਰਮਲ ਪਲਾਂਟ ਦੀ ਸਮਰੱਥਾ ਵਧਾਉਣ, ਕੋਲੇ ਦੀ ਢੁਆਈ ਦੀ ਹੱਦ ਨੂੰ ਇੱਕ ਹਜ਼ਾਰ ਤੋਂ ਵਧਾ ਕੇ ਪੰਦਰਾਂ ਸੌ ਕਿਲੋਮੀਟਰ ਕਰਨ ਅਤੇ ਸੌਰ ਊਰਜਾ ਟੀਚੇ ਨੂੰ ਲੈ ਕੇ ਪੰਜਾਬ ਦੇ ਸਾਹਮਣੇ ਆ ਰਹੀਆਂ ਜ਼ਮੀਨੀ ਚੁਣੌਤੀਆਂ ਦੇ ਉੱਤੇ ਵੀ ਗੱਲ ਕੀਤੀ ਗਈ ਹੈ।